ਹੁਣੇ ਹੁਣੇ ਖਬਰ ਆਈ ਹੈ ਮੇਰੇ ਕੋਲੇ ਕਿ ਗਿੱਦੜਬਾਹਾ ਦਾ ਬਬਾਣੀਆਂ ਪਿੰਡ ਹੈ ਬਬਾਣੀਆਂ, ਜਿੱਥੇ ਆਪਦੀ ਆਦਤਾਂ ਦੇ ਮੁਤਾਬਕ MLA ਸਾਹਿਬ ਦੇ ਭਰਾ ਨੇ, ਜਿਹਨੂੰ ਤੁਸੀਂ ਸਾਰੇ ਜਾਣਦੇ ਹੋ, ਮੈਂ ਉਹਦਾ ਨਾਮ ਨਹੀਂ ਲੈਣਾ ਚਾਹੁੰਦਾ, ਉਹਨੇ ਬੂਥ ਕੈਪਚਰ ਕਰਕੇ ਸਾਡੇ ਬੰਦੇ ਬਾਹਰ ਕੱਢ ਕੇ ਅੱਧਾ ਘੰਟਾ ਦਿਲ ਲਾ ਕੇ ਵੋਟਾਂ ਪਾਈਆਂ। ਸਾਡੇ ਪੋਲਿੰਗ ਏਜੰਟ, ਕਿਉਂਕਿ ਅਕਾਲੀ ਦਲ ਦਾ ਪੋਲਿੰਗ ਏਜੰਟ ਹੈ ਨਹੀਂ ਉੱਥੇ, ਹੋਰ ਕਿਸੇ ਪਾਰਟੀ ਦਾ ਨਹੀਂ ਸੀ। ਸਾਡਾ ਗੁਰਜਿੰਦਰ ਬਬਾਣੀਆਂ ਜਿਹੜਾ ਦਲਿਤ ਪਰਿਵਾਰ ਨਾਲ ਸੰਬੰਧਿਤ ਹੈ, ਉਹ ਤੇ ਸਾਡੇ ਹੋਰ ਜਿਹੜੇ ਸਾਥੀ ਸੀਗੇ ਉੱਥੇ ਅੰਦਰ, ਉਹਨਾਂ ਨੂੰ ਬਾਹਰ ਕੱਢ ਕੇ ਅੱਧਾ ਘੰਟਾ ਰੀਝ ਲਾ ਕੇ ਬੰਦੇ ਨੇ ਆਪ ਵੋਟਾਂ ਪਾਈਆਂ। ਸੋ ਇਸੇ ਬਬਾਣੀਆਂ ਪਿੰਡ ਪਹਿਲਾਂ ਬੂਥ ਕੈਪਚਰਿੰਗ ਦਾ ਇਸੇ ਵਿਅਕਤੀ ਤੇ ਪਹਿਲਾਂ ਪਰਚਾ ਹੋਇਆ ਵੇ। ਸੋ ਇਹ ਹਰਗਿਜ਼ ਬਰਦਾਸ਼ਤ ਨਹੀਂ ਹੋਏਗਾ ਇਹ ਗੁੰਡਾਗਰਦੀ, ਧੱਕੇਸ਼ਾਹੀ। ਤਕਰੀਬਨ ਭਾਈ ਜੀ ਮੈਂ ਇੱਥੋਂ ਚੱਲੂੰਗਾ ਤਾਂ 3-4 ਘੰਟਿਆਂ 'ਚ ਪਹੁੰਚ ਜਾਊਂਗਾ। ਬਾਕੀ ਸਾਰੇ ਆਪਣੇ ਬੰਦੇ ਜਿਹੜੇ ਆ, ਗੁਰਪ੍ਰੀਤ ਹੋਇਆ, ਜਸਪ੍ਰੀਤ ਹੋਇਆ, ਕੌਣੀ ਹੋਇਆ, ਸਾਰਿਆਂ ਨੂੰ ਮੈਂ ਭੇਜ ਰਿਹਾ, ਬਿੰਟਾ ਅਰੋੜਾ ਵਗੈਰਾ ਤੇ ਦੀਪਕ ਹਰੀ। ਕਿਸੇ ਗੱਲ ਦੀ ਚਿੰਤਾ ਕਰਨ ਦੀ ਲੋੜ ਨਹੀਂ ਹੈ, ਡਟ ਕੇ ਇਹਨਾਂ ਦਾ ਮੁਕਾਬਲਾ ਕਰੋ ਗੁੰਡਿਆਂ ਦਾ। ਔਰ ਮੈਂ ਵੀ ਤੁਹਾਡੇ ਕੋਲੇ ਪਹੁੰਚਦਾ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਦੂਜੇ ਪਿੰਡਾਂ ਵਾਲਿਆਂ ਨੂੰ, ਜਿੱਥੇ ਜਿੱਥੇ ਐਸੀ ਜ਼ਿਆਦਤੀ ਕਰਨ ਦੀ ਕੋਸ਼ਿਸ਼ ਕਰਦਾ, ਇਸ ਵਾਰੀ ਇਹਨਾਂ ਦਾ ਮੂੰਹ ਮੋੜ ਦਈਏ, ਡਾਂਗਾ ਫੜ ਕੇ ਰੱਖੋ, ਫਿਰ ਨਿਕਲ ਨਾ ਜਾਵੇ। ਤੇ ਮੈਂ ਉੱਥੇ ਮੌਕੇ ਤੇ ਪਹੁੰਚੂਗਾ, ਤੁਹਾਡੇ ਨਾਲ ਇਸ ਗੱਲ ਦਾ ਵਾਅਦਾ ਕਰਦਾ। ਸੋ ਮੇਰੀ ਬੇਨਤੀ ਹੈ, ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਐਸੀ ਗੁੰਡਾਗਰਦੀ, ਐਸੀ ਧੱਕੇਸ਼ਾਹੀ, ਇਹਦੇ ਨਾਲ ਪੰਜਾਬ ਦੇ ਹਾਲਾਤ ਹੋਰ ਵਿਗੜਨਗੇ। ਲੋਕਤੰਤਰ ਦਾ ਇਹ ਮੈਂ ਸਮਝਦਾ ਕਿ ਗਲਾ ਘੁੱਟਣ ਵਾਲੀ ਗੱਲ ਹੈ। ਸ਼ਰਮ ਆਉਣੀ ਚਾਹੀਦੀ ਹੈ ਪੰਜਾਬ ਦੀ ਸਰਕਾਰ ਨੂੰ ਔਰ ਇਹਨਾਂ ਲੋਕਾਂ ਨੂੰ। ਔਰ ਮੈਂ ਰਾਜ ਕਮਲ ਚੌਧਰੀ ਜੀ ਨੂੰ ਵੀ, ਜਿਹੜੇ ਇਲੈਕਸ਼ਨ ਕਮਿਸ਼ਨ, ਉਹਨਾਂ ਨੂੰ ਵੀ ਕੰਪਲੇਂਟ ਕੀਤੀ ਹੈ। ਇੱਥੇ ਸਾਰੇ ਜਾਣੇ ਡਟ ਕੇ ਬੈਠ ਕੇ ਸਾਰੇ ਮੇਰੇ ਭਰਾ ਲੜਾਈ ਲੜੋ, ਤਾਂ ਜੋ ਲੜਦਿਆਂ ਨੂੰ ਹੀ ਮੁਕਾਮ ਮਿਲਦੇ ਹੈ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਔਰ ਇਸ ਗੁੰਡੇ ਨੂੰ ਜੇ ਹੋਰ ਕਿਸੇ ਪਿੰਡ ਚ ਆ ਜੇ ਤਾਂ ਘੇਰ ਕੇ, ਜਿਵੇਂ ਗਿਲਜੇ ਵਾਲਿਆਂ ਨੇ ਘੇਰਿਆ ਸੀ, ਉਹਨੂੰ ਛੱਡਣਾ ਨਹੀਂਗਾ, ਜਾਣ ਨਹੀਂ ਦੇਣਾ। ਫਿਰ ਉੱਥੋਂ ਗਿਲਜੇ ਵਾਲਿਆਂ ਨੇ ਅੰਦਰ ਬੰਦ ਕਰ ਲਿਆ ਸੀ। ਸੋ ਮੇਰੀ ਇਹ ਬੇਨਤੀ ਹੈ, ਤਗੜੇ ਹੋ ਕੇ ਮੁਕਾਬਲਾ ਕਰਿਓ, ਐਵੇਂ ਡਰਦਿਆਂ ਨੂੰ ਡਰਾਉਂਦੇ ਐ। ਸੋ ਆਸ ਕਰਦਾ ਕਿ ਸਾਰੇ ਮੇਰੇ ਭਰਾ ਤਕੜੇ ਰਹਿਣਗੇ, ਹੌਸਲੇ 'ਚ ਰਹਿਣਗੇ। ਮਾਫੀ ਚਾਹਣਾ ਜੇ ਅੱਜ ਰੈਲੀ ਨਾ ਹੁੰਦੀ ਤਾਂ ਮੈਂ ਉੱਥੇ ਮੌਕੇ ਤੇ ਖੜਾ ਹੁੰਦਾ। ਸੋ ਮੇਰੀ ਬੇਨਤੀ ਹੈ ਕਿ ਮੈਂ ਵੀ ਪਹੁੰਚਦਾ ਤੇ ਕਿਰਪਾ ਕਰਕੇ ਡਟ ਕੇ ਮੁਕਾਬਲਾ ਕਰੋ। ਔਰ ਮੀਡੀਆ ਦੇ ਸਾਥੀ ਵੀ ਉੱਥੇ ਪਹੁੰਚੇ। ਸੋ ਇਸ ਤਰ੍ਹਾਂ ਦੀ ਧੱਕੇਸ਼ਾਹੀ, ਹੁਣੇ ਹੁਣੇ ਇਹ ਵੀ ਪਤਾ ਲੱਗਿਆ ਕਿ ਸੀ ਫਾਰਮ ਨਹੀਂ ਆਏ।
ਕਿਉਂਕਿ ਸੀ ਫਾਰਮ ਨੇ ਇਹ ਸਾਬਤ ਕਰਨਾ ਵੀ ਕਿੰਨੀਆਂ ਵੋਟਾਂ ਪਈਆਂ, ਕਿੰਨੀਆਂ ਪੋਲ ਹੋਈਆਂ, ਕਿੰਨੀਆਂ ਰਹਿ ਗਈਆਂ। ਉਹ ਵੀ ਹਜੇ ਤੱਕ ਪੋਲਿੰਗ ਬੂਥਾਂ ਤੇ ਜਿਹੜੇ ਨਹੀਂ ਪਹੁੰਚੇ ਪੰਜਾਬ ਦੇ ਅੰਦਰ। ਮੈਨੂੰ ਖਬਰ ਆਈ ਹੈ ਚੰਨੀ ਸਾਹਿਬ ਦੇ ਇਲਾਕੇ 'ਚ ਵੀ ਇਸ ਤਰ੍ਹਾਂ ਦੀ ਗੁੰਡਾਗਰਦੀ ਹੋ ਗਈ ਹੈ। ਇਹ ਨਾਲ ਹੀ ਨਾਲ ਦਾਖੇ ਹਲਕੇ ਦੇ ਵਿੱਚ ਵੀ ਲੋਕ ਜਾਂਦੇ ਆ, ਸ਼ਾਹੀ ਲਾ ਕੇ ਵਾਪਸ ਮੋੜ ਦਿੰਦੇ ਆ, ਕਹਿੰਦੇ ਆਲਰੇਡੀ ਉਹ ਤੁਹਾਡੀ ਵੋਟ ਪੈ ਗਈ ਹੈ। ਇਸ ਤਰ੍ਹਾਂ ਦਾ ਲੋਕਤੰਤਰ ਨਹੀਂ ਚਾਹੀਦਾ। ਤੁਸੀਂ ਵੈਸੇ ਹੀ ਕਾਗਜ਼ ਕੈਂਸਲ ਕਰਾ ਦਿੰਦੇ, ਕਾਗਜ਼ ਕੈਂਸਲਾਂ ਦੇ ਬਹੁਤ ਸਾਰੇ ਕਰਾ ਹੀ ਦਿੱਤੇ ਪੰਜਾਬ 'ਚ। ਉਹਨਾਂ ਦੇ ਬਹਾਨੇ ਹੁਣ ਜਿੱਥੇ ਜਿੱਥੇ ਹਾਰਦੇ ਹੋ ਤੁਸੀਂ, ਉੱਥੇ ਤੁਸੀਂ ਇਹ ਧਾਂਦਲੀਆਂ ਕਰਦੇ ਹੋ। ਹਜੇ ਤੁਸੀਂ ਗਿਣਤੀ 'ਚ ਪਤਾ ਨਹੀਂ ਕੀ ਕਰਨਾ ਹੈ। ਸਾਡੀ ਮੰਗ ਹੈ ਗਿਣਤੀ ਵੀ ਕੈਮਰਿਆਂ ਦੇ ਥੱਲੇ ਹੋਣੀ ਚਾਹੀਦੀ ਹੈ ਔਰ ਇਸ ਬੰਦੇ ਤੇ ਬਣਦੀ ਕਾਰਵਾਈ ਤੇ ਮੁਕੱਦਮਾ ਜ਼ਿਲ੍ਹਾ ਮੁਕਤਸਰ ਦੀ ਪੁਲਿਸ ਦਰਜ ਕਰੇ, ਕਿਉਂਕਿ ਐਸਐਚਓ ਉਸਐਚਓ ਦਾ ਇਹਨਾਂ ਦੇ ਲਾਏ ਹੈ। ਮੈਂ ਆਸ ਕਰਦਾ ਅਭਿਮਨਿਊ ਰਾਣਾ ਜੀ ਕਿ ਇਹ ਤੁਹਾਡੀ ਦੇਖ ਰੇਖ 'ਚ ਹੋਣਾ ਨਹੀਂ ਚਾਹੀਦਾ। ਬੜਾ ਗੰਦ ਪਾਇਆ ਇਹਨਾਂ ਲੋਕਾਂ ਨੇ। ਕੋਈ ਇਹ ਬਿਹਾਰ ਹੈ ਵੀ ਜਿੱਥੇ ਬੂਥ ਕੈਪਚਰਿੰਗ ਕਰ ਲਿਆ। ਸੋ ਆਸ ਕਰਦਾ ਕਿ ਬਣਦੀ ਕਾਰਵਾਈ ਕਰੋਗੇ ਇਹਦੇ ਤੇ। ਧੰਨਵਾਦ, ਮੈਂ ਪਹੁੰਚਦਾ ਔਰ ਕਿਸੇ ਨੂੰ ਹੌਸਲਾ ਸਿੱਟਣ ਦੀ ਲੋੜ ਨਹੀਂ ਹੈ। ਜਿਉਂਦੇ ਰਹੋ।